ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਾਂ ਤੇ ਹੰਸ ਦੀ ਕਹਾਣੀ। ਸਵੇਰ ਦਾ ਸਮਾਂ ਸੀ। ਸੂਰਜ ਹੌਲੀ-ਹੌਲੀ ਪੂਰਬ ਤੋਂ ਚੜ੍ਹ ਰਿਹਾ ਸੀ ਅਤੇ ਅਸਮਾਨ ਲਾਲੀ ਨਾਲ ਰੰਗਿਆ ਹੋਇਆ ਸੀ। ਦਰਿਆ ਦੇ ਕੰਢੇ ਉੱਤੇ ਹੌਲੀ-ਹੌਲੀ ਹਵਾ ਵਗ ਰਹੀ ਸੀ, ਜਿਸ ਨਾਲ ਦਰੱਖਤਾਂ ਦੀਆਂ ਪੱਤੀਆਂ ਸਰਸਰਾ ਰਹੀਆਂ ਸਨ। ਉਹਨਾਂ ਹਰੇ-ਭਰੇ ਦਰੱਖਤਾਂ ਦੇ ਵਿਚਕਾਰ ਇੱਕ ਵੱਡਾ ਬਰਗਦ ਸੀ, ਜਿਸ ਦੀਆਂ ਟਾਹਣੀਆਂ ਹਰ ਪਾਸੇ ਫੈਲੀਆਂ ਹੋਈਆਂ ਸਨ। ਉਸ ਬਰਗਦ ਦੇ ਉੱਪਰ ਕਾਂ ਰਹਿੰਦਾ ਸੀ। ਕਾਂ ਕਾਫ਼ੀ ਚੁਸਤ ਤੇ ਚਲਾਕ ਸੀ। ਉਸ ਦੀਆਂ ਅੱਖਾਂ ਹਮੇਸ਼ਾ ਚਮਕਦਾਰ ਰਹਿੰਦੀਆਂ ਸਨ। ਪਰ ਉਸ ਦੇ ਮਨ ਵਿੱਚ ਹਮੇਸ਼ਾ ਬੇਚੈਨੀ ਰਹਿੰਦੀ। ਉਹ ਹਮੇਸ਼ਾ ਹੋਰਾਂ ਨਾਲ ਆਪਣੀ ਤੁਲਨਾ ਕਰਦਾ ਸੀ, ਕਿਉਂਕਿ ਮੈਂ ਕਾਲਾ ਹਾਂ? ਕਿਉਂ ਮੇਰੇ ਪੰਖ ਸੁੰਦਰ ਨਹੀਂ ਹਨ? ਕਿਉਂ ਹੰਸ ਵਾਂਗ ਚਿੱਟਾ ਤੇ ਰੌਸ਼ਨ ਨਹੀਂ ਹਾਂ? ਇਹ ਸਵਾਲ ਉਸ ਦੇ ਮਨ ਵਿੱਚ ਹਰ ਵੇਲੇ ਆਉਂਦੇ ਰਹਿੰਦੇ। ਉਸੇ ਦਰਿਆ ਵਿੱਚ ਹੰਸ ਰਹਿੰਦਾ ਸੀ। ਹੰਸ ਦਾ ਸੁੰਦਰ ਚਿੱਟਾ ਰੰਗ, ਉਸ ਦੀ ਮਿੱਠੀ ਚਾਲ ਤੇ ਉਸ ਦੀ ਸ਼ਾਂਤ ਪ੍ਰਕਿਰਿਆ ਹਰ ਕਿਸੇ ਨੂੰ ਆਕਰਸ਼ਿਤ ਕਰਦੀ ਸੀ। ਜਦੋਂ ਉਹ ਦਰਿਆ ਦੇ ਪਾਣੀ 'ਚ ਤੁਰਦਾ ਸੀ ਤਾਂ ਲੋਕ ਉਸ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਸਨ। ਉਸ ਦਾ ਸੁੰਦਰਤਾ ਭਰਿਆ ਦਰਸ਼ਨ ਲੋਕਾਂ ਦੇ ਦਿਲਾਂ ਵਿੱਚ ਖੁਸ਼ੀ ਪੈਦਾ ਕਰਦਾ ਸੀ। ਇੱਕ ਦਿਨ ਕਾਂ ਨੇ ਸੋਚਿਆ ਕਿ ਕਿਉਂ ਨਾ ਮੈਂ ਉਸ ਹੰਸ ਨਾਲ ਗੱਲ ਕਰਾਂ। ਉਹ ਉਸ ਨੂੰ ਦੇਖਦਾ ਤਾਂ ਹਿਰਸ ਕਰਦਾ ਸੀ। ਪਰ ਉਸ ਦੇ ਮਨ ਵਿੱਚ ਇੱਕ ਜਗਿਆਸਾ ਵੀ ਸੀ ਕਿ ਇਹ ਹੰਸ ਸੱਚਮੁੱਚ ਖੁਸ਼ ਹੈ? ਕੀ ਇਸ ਨੂੰ ਕੋਈ ਦੁੱਖ ਨਹੀਂ? ਕਾਂ ਨੇ ਆਪਣਾ ਪਰ ਫੜਫੜਾਇਆ ਤੇ ਦਰਿਆ ਦੇ ਕੰਢੇ ਉੱਤੇ ਉਤਰ ਗਿਆ। ਉਸ ਨੇ ਵੇਖਿਆ ਕਿ ਹੰਸ ਪਾਣੀ ਵਿੱਚ ਤੈਰਦਾ ਹੋਇਆ ਬਾਹਰ ਆ ਰਿਹਾ ਸੀ। ਉਸ ਦੇ ਪਰਾਂ ਤੋਂ ਪਾਣੀ ਦੇ ਮੋਤੀ ਵਰਗੇ ਬੂੰਦ ਚਮਕ ਰਹੇ ਸਨ। "ਸਤਿ ਸ੍ਰੀ ਅਕਾਲ ਹੰਸ ਭਰਾ," ਕਾਂ ਨੇ ਹੌਲੀ ਆਵਾਜ਼ ਵਿੱਚ ਕਿਹਾ। ਹੰਸ ਨੇ ਮੁਸਕਰਾਹਟ ਨਾਲ ਉਸ ਦੇ ਵੱਲ ਵੇਖਿਆ ਅਤੇ ਬੋਲਿਆ, "ਸਤਿ ਸ੍ਰੀ ਅਕਾਲ ਕਾਂ ਜੀ, ਤੁਸੀਂ ਕਿਵੇਂ ਹੋ?" ਕਾਂ ਕੁਝ ਲਜਾ ਗਿਆ। ਉਸ ਨੂੰ ਲੱਗਿਆ ਜਿਵੇਂ ਉਸ ਦੀ ਕਾਲੀ ਰੰਗਤ ਹੰਸ ਦੀ ਚਿੱਟੀ ਚਮਕ ਦੇ ਸਾਹਮਣੇ ਹੋਰ ਵੀ ਮਲੀਨ ਲੱਗ ਰਹੀ ਸੀ।
"ਮੈਂ ਠੀਕ ਹਾਂ," ਕਾਂ ਨੇ ਕਿਹਾ, "ਪਰ ਮੈਂ ਹਮੇਸ਼ਾ ਸੋਚਦਾ ਹਾਂ ਕਿ ਤੇਰਾ ਜੀਵਨ ਕਿੰਨਾ ਸੋਹਣਾ ਹੈ, ਤੂੰ ਕਿੰਨਾ ਸੁੰਦਰ ਹੈ। ਤੇਰੇ ਪਰ ਮੋਤੀਆਂ ਵਰਗੇ ਚਮਕਦੇ ਹਨ। ਲੋਕ ਤੈਨੂੰ ਦੇਖ ਕੇ ਖੁਸ਼ ਹੁੰਦੇ ਹਨ। ਮੇਰੇ ਨਾਲ ਕੋਈ ਏਦਾਂ ਨਹੀਂ ਕਰਦਾ।" ਹੰਸ ਨੇ ਧੀਰੇ ਨਾਲ ਕਾਂ ਦੇ ਨੇੜੇ ਬੈਠਦੇ ਹੋਏ ਕਿਹਾ, "ਭਰਾ, ਸੁੰਦਰਤਾ ਹੀ ਸਭ ਕੁਝ ਨਹੀਂ ਹੁੰਦੀ। ਹਰ ਜੀਵ ਦੀ ਆਪਣੀ ਮਹੱਤਤਾ ਹੁੰਦੀ ਹੈ। ਲੋਕ ਤੈਨੂੰ ਵੇਖਦੇ ਹਨ, ਪਰ ਕਈ ਵਾਰ ਮੇਰੀ ਚਿੱਟੀ ਰੰਗਤ ਮੈਨੂੰ ਚਿੱਟਾ ਵੀ ਦਿੰਦੀ ਹੈ। ਕਈ ਵਾਰ ਮੇਰਾ ਰੰਗ ਮੈਨੂੰ ਲੁਕਾਉਣ ਨਹੀਂ ਦਿੰਦਾ। ਮੈਂ ਜਿੱਥੇ ਵੀ ਜਾਂਦਾ ਹਾਂ, ਹਰ ਕੋਈ ਮੈਨੂੰ ਤੁਰੰਤ ਦੇਖ ਲੈਂਦਾ ਹੈ।" ਕਾਂ ਨੇ ਹੈਰਾਨੀ ਨਾਲ ਪੁੱਛਿਆ, "ਕੀ ਤੈਨੂੰ ਆਪਣੇ ਰੰਗ ਤੋਂ ਤੰਗੀ ਹੁੰਦੀ ਹੈ? ਮੈਂ ਤਾਂ ਸੋਚਦਾ ਸੀ ਕਿ ਜੇ ਮੈਂ ਤੇਰੇ ਵਰਗਾ ਚਿੱਟਾ ਹੁੰਦਾ ਤਾਂ ਸਾਰੀ ਦੁਨੀਆ ਮੈਨੂੰ ਪਿਆਰ ਕਰਦੀ।" ਹੰਸ ਹੌਲੀ ਨਾਲ ਮੁਸਕਰਾਇਆ, "ਭਰਾ, ਇਹ ਸਿਰਫ਼ ਧਾਰਨਾ ਹੈ। ਜੇ ਤੂੰ ਮੇਰੀ ਜਗ੍ਹਾ ਹੁੰਦਾ ਤਾਂ ਤੈਨੂੰ ਵੀ ਕੋਈ ਨਾ ਕੋਈ ਗਿਲਾ ਹੁੰਦਾ। ਦੁਨੀਆ ਵਿੱਚ ਕੋਈ ਵੀ ਪੂਰਨ ਨਹੀਂ। ਹਰ ਇੱਕ ਦੇ ਜੀਵਨ ਵਿੱਚ ਆਪਣਾ ਸੁੱਖ ਅਤੇ ਦੁੱਖ ਹੈ।" ਕਾਂ ਚੁੱਪ ਹੋ ਗਿਆ। ਉਸ ਦੇ ਮਨ ਵਿੱਚ ਕਈ ਸਵਾਲ ਉੱਠਣ ਲੱਗੇ। ਕੀ ਸੱਚਮੁੱਚ ਸੁੰਦਰਤਾ ਹੀ ਖੁਸ਼ੀ ਦੀ ਕੁੰਜੀ ਨਹੀਂ? ਕੀ ਉਸ ਦੀ ਚਤੁਰਾਈ, ਉਸ ਦੀ ਤੇਜ਼ ਅਕਲ, ਉਸ ਦੀ ਕਾਲੀ ਰੰਗਤ ਦੇ ਪਿੱਛੇ ਵੀ ਕੋਈ ਖਾਸੀਅਤ ਹੈ? ਉਸ ਦਿਨ ਤੋਂ ਕਾਂ ਨੇ ਹੰਸ ਨਾਲ ਵਧੇਰੇ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ। ਦੋਵੇਂ ਮਿਲ ਕੇ ਕਦੇ ਦਰਿਆ ਦੇ ਕੰਢੇ ਬੈਠਦੇ, ਕਦੇ ਜੰਗਲ ਵਿੱਚ ਟਹਿਲਦੇ। ਕਾਂ ਨੇ ਹੌਲੀ-ਹੌਲੀ ਮਹਿਸੂਸ ਕੀਤਾ ਕਿ ਹੰਸ ਦੀ ਸ਼ਖ਼ਸੀਅਤ ਸਿਰਫ਼ ਸੁੰਦਰਤਾ ਨਾਲ ਨਹੀਂ ਸੀ, ਬਲਕਿ ਉਸ ਦੀ ਸ਼ਾਂਤ, ਧੀਰਜ, ਨਿਮਰਤਾ ਨਾਲ ਸੀ। ਪਰ ਫਿਰ ਵੀ ਕਾਂ ਦੇ ਮਨ ਵਿੱਚ ਇੱਕ ਹੌਲੀ-ਹੌਲੀ ਜਲਨ ਰਹਿੰਦੀ ਸੀ। ਉਹ ਸੋਚਦਾ, ਜੇ ਮੈਂ ਵੀ ਆਪਣੇ ਪਰ ਚਿੱਟੇ ਕਰ ਲਵਾਂ, ਜੇ ਮੈਂ ਹੰਸ ਵਰਗਾ ਦਿਸਾਂ, ਕੀ ਲੋਕ ਮੈਨੂੰ ਵੀ ਇੱਜ਼ਤ ਦੇਣਗੇ? ਦਰਿਆ ਦੇ ਕੰਢੇ ਹੁਣ ਕਾਂ ਤੇ ਹੰਸ ਦੀ ਦੋਸਤੀ ਹਰ ਕਿਸੇ ਨੂੰ ਨਜ਼ਰ ਆਉਣ ਲੱਗੀ ਸੀ। ਹੋਰ ਪੰਛੀ ਵੀ ਕਈ ਵਾਰ ਉਹਨਾਂ ਨੂੰ ਇਕੱਠੇ ਬੈਠਿਆਂ ਦੇਖਦੇ ਤੇ ਹੈਰਾਨ ਹੁੰਦੇ, ਇੱਕ ਕਾਲਾ ਕਾਂ ਤੇ ਇੱਕ ਚਿੱਟਾ ਹੰਸ, ਇਹ ਦੋਸਤ ਕਿਵੇਂ ਬਣ ਗਏ? ਪਰ ਦੋਸਤੀ ਬਣ ਗਈ ਸੀ। ਫਿਰ ਵੀ ਦੋਵੇਂ ਦੇ ਸੁਭਾਅ ਵੱਖਰੇ ਸਨ। ਹੰਸ ਦਾ ਮਨ ਸ਼ਾਂਤ, ਨਿਮਰ ਤੇ ਸਾਦਗੀ ਭਰਿਆ ਸੀ। ਉਹ ਕਿਸੇ ਨਾਲ ਮੁਲਾਕਾਤ ਨਹੀਂ ਕਰਦਾ ਸੀ।
ਜਿਹੋ ਜਿਹਾ ਰੱਬ ਨੇ ਬਣਾਇਆ, ਉਹ ਉਸੇ ਵਿੱਚ ਖੁਸ਼ ਸੀ। ਦੂਜੇ ਪਾਸੇ ਕਾਂ ਚਤੁਰ, ਚਲਾਕ ਤੇ ਕਈ ਵਾਰ ਥੋੜ੍ਹਾ ਚਲਬਲਾ ਵੀ ਸੀ। ਉਹ ਹਮੇਸ਼ਾ ਸੋਚਦਾ, ਮੈਂ ਕਿਵੇਂ ਹੋਰਾਂ ਤੋਂ ਵਧੀਆ ਦਿਖਾਂ, ਮੈਂ ਕਿਵੇਂ ਆਪਣੇ ਆਪ ਨੂੰ ਸਾਬਤ ਕਰਾਂ। ਇੱਕ ਦਿਨ ਜਦੋਂ ਦੋਵੇਂ ਦਰਿਆ ਦੇ ਕੰਢੇ ਬੈਠੇ ਸਨ, ਕਾਂ ਨੇ ਹੰਸ ਨੂੰ ਕਿਹਾ, "ਹੰਸ ਭਰਾ, ਤੈਨੂੰ ਪਤਾ ਹੈ ਕਿ ਲੋਕ ਤੈਨੂੰ ਵੇਖ ਕੇ ਤਾਰੀਫ਼ ਕਰਦੇ ਹਨ, ਪਰ ਮੈਂ ਕਈ ਵਾਰ ਸੋਚਦਾ ਹਾਂ ਕਿ ਲੋਕ ਮੈਨੂੰ ਵੀ ਚਲਾਕ ਤੇ ਸਿਆਣਾ ਕਹਿੰਦੇ ਹਨ। ਮੈਂ ਤੇਰੀ ਸੁੰਦਰਤਾ ਨਹੀਂ ਰੱਖਦਾ, ਪਰ ਮੇਰੇ ਕੋਲ ਅਕਲ ਤੇ ਤਰੀਕੇ ਹਨ। ਕੀ ਤੈਨੂੰ ਨਹੀਂ ਲੱਗਦਾ ਕਿ ਚਤੁਰਾਈ ਸੁੰਦਰਤਾ ਨਾਲੋਂ ਵੱਧ ਮਹੱਤਵਪੂਰਨ ਹੈ?" ਹੰਸ ਹੌਲੇ ਹੌਲੇ ਨਾਲ ਮੁਸਕਰਾਇਆ ਤੇ ਕਿਹਾ, "ਭਰਾ ਕਾਂ, ਚਤੁਰਾਈ ਚੰਗੀ ਗੱਲ ਹੈ, ਪਰ ਜੇ ਉਹ ਚਤੁਰਾਈ ਹੋਰਾਂ ਨੂੰ ਧੋਖਾ ਦੇਣ ਲਈ ਵਰਤੀ ਜਾਵੇ ਤਾਂ ਉਸ ਦਾ ਕੋਈ ਲਾਭ ਨਹੀਂ। ਅਸਲੀ ਗਿਆਨ ਉਹ ਹੈ ਜੋ ਦੂਜਿਆਂ ਲਈ ਸੁੱਖ ਦਾ ਕਾਰਨ ਬਣੇ।" ਕਾਂ ਨੇ ਅੱਖਾਂ ਫੜਫੜਾਈਆਂ ਤੇ ਕਿਹਾ, "ਹਾਂ, ਪਰ ਜ਼ਿੰਦਗੀ ਵਿੱਚ ਜਿੱਤਣ ਲਈ ਕਈ ਵਾਰ ਚਲਾਕੀ ਲਾਜ਼ਮੀ ਹੁੰਦੀ ਹੈ। ਲੋਕ ਹਮੇਸ਼ਾ ਸਿੱਧੇ ਤੇ ਸਾਫ਼-ਦਿਲ ਮਨੁੱਖ ਨੂੰ ਮੂਰਖ ਸਮਝਦੇ ਹਨ। ਮੈਂ ਤਾਂ ਸੋਚਦਾ ਹਾਂ ਕਿ ਜੇ ਮੈਂ ਚਤੁਰਾਈ ਨਾਲ ਲੋਕਾਂ ਦਾ ਮਨ ਮੋਹ ਲਵਾਂ, ਤਾਂ ਮੇਰਾ ਕਾਲਾ ਰੰਗ ਕਿਸੇ ਨੂੰ ਨਹੀਂ ਚੁੱਭੇਗਾ।" ਹੰਸ ਨੇ ਧੀਰੇ ਨਾਲ ਸਾਹ ਭਰਿਆ, "ਕਾਂ ਭਰਾ, ਤੇਰਾ ਵਿਚਾਰ ਤੇਰਾ ਹੈ। ਪਰ ਮੈਂ ਤਾਂ ਇਹੀ ਮੰਨਦਾ ਹਾਂ ਕਿ ਜੇ ਮਨ ਸਾਫ਼ ਹੋਵੇ ਤਾਂ ਰੰਗ-ਰੂਪ ਦੀ ਪਰਵਾਹ ਨਹੀਂ ਰਹਿੰਦੀ। ਲੋਕ ਸੱਚੀ ਨੀਅਤ ਨੂੰ ਪਛਾਣ ਲੈਂਦੇ ਹਨ।" ਇੱਕ ਦਿਨ ਕਾਂ ਨੇ ਆਪਣੀ ਚਲਾਕੀ ਦੀ ਪਰਖ ਕਰਨ ਦੀ ਸੋਚੀ। ਦਰਿਆ ਦੇ ਕੰਢੇ 'ਤੇ ਕੁਝ ਗਾਂਵ ਵਾਲੇ ਮੱਖਣ ਤੇ ਦਹੀਂ ਵੇਚਣ ਆਏ। ਕਾਂ ਨੇ ਸੋਚਿਆ ਕਿ ਕਿਉਂ ਨਾ ਮੈਂ ਉਹਨਾਂ ਤੋਂ ਕੁਝ ਹਾਸਲ ਕਰਾਂ। ਉਹ ਉੱਡ ਕੇ ਉਹਨਾਂ ਦੇ ਨੇੜੇ ਗਿਆ ਅਤੇ ਆਪਣੀ ਆਵਾਜ਼ ਵਿੱਚ ਮਿਠਾਸ ਲਿਆਉਂਦਾ ਹੋਇਆ ਕਹਿਣ ਲੱਗਾ, "ਓ ਭਰਾ ਜੀ, ਤੁਹਾਡਾ ਦਹੀਂ ਤਾਂ ਬੜਾ ਸੁਗੰਧੀਦਾਰ ਲੱਗ ਰਿਹਾ ਹੈ। ਇੰਨਾ ਮਿੱਠਾ ਹੋਵੇਗਾ। ਤੁਸੀਂ ਤਾਂ ਵੱਡੇ ਕਿਸਾਨ ਹੋਵੋਗੇ ਜੋ ਇੰਨੀਆਂ ਵਧੀਆ ਚੀਜ਼ਾਂ ਲਿਆਏ ਹੋ।" ਗਾਂਵ ਵਾਲੇ ਹੱਸ ਪਏ। ਉਹਨਾਂ ਨੂੰ ਕਾਂ ਦੀ ਮਿੱਠੀ ਬੋਲੀ ਅਜੀਬ ਲੱਗੀ। ਇੱਕ ਨੇ ਕਿਹਾ, "ਲਓ ਜੀ, ਕਾਂ ਵੀ ਅੱਜ ਤਾਰੀਫ਼ਾਂ ਕਰ ਰਿਹਾ ਹੈ। ਚਲੋ, ਇਸ ਨੂੰ ਥੋੜ੍ਹਾ ਜਿਹਾ ਦਹੀਂ ਚਖਾ ਹੀ ਦਈਏ।" ਕਾਂ ਨੇ ਆਪਣਾ ਮੂੰਹ ਭਰ ਲਿਆ। ਉਹ ਖੁਸ਼ ਹੋ ਗਿਆ ਤੇ ਸੋਚਿਆ, ਵੇਖਿਆ, ਚਤੁਰਾਈ ਤੇ ਮਿੱਠੀ ਜ਼ਬਾਨ ਨਾਲ ਸਭ ਕੁਝ ਮਿਲ ਸਕਦਾ ਹੈ, ਸੁੰਦਰਤਾ ਦੀ ਲੋੜ ਨਹੀਂ। ਉਸੇ ਵੇਲੇ ਹੰਸ ਵੀ ਉੱਥੇ ਆਇਆ। ਉਸ ਨੇ ਗਾਉਂ ਵਾਲਿਆਂ ਨੂੰ ਨਮਸਕਾਰ ਕੀਤੀ ਤੇ ਚੁੱਪਚਾਪ ਪਾਣੀ ਵਿੱਚ ਚਲਾ ਗਿਆ। ਲੋਕ ਉਸ ਦੀ ਨਿਮਰਤਾ ਦੇ ਮੁਰੀਦ ਹੋ ਗਏ। ਉਹ ਕਹਿਣ ਲੱਗੇ, "ਵੇਖੋ, ਕਿੰਨਾ ਸੁੰਦਰ ਪੰਛੀ ਹੈ! ਨਾ ਕੋਈ ਚਲਾਕੀ, ਨਾ ਕੋਈ ਲਾਲਚ, ਸਿਰਫ਼ ਆਪਣੀ ਮਰਿਆਦਾ ਵਿੱਚ ਰਹਿੰਦਾ ਹੈ।" ਲੋਕਾਂ ਨੇ ਆਪਣੇ ਆਪ ਹੀ ਉਸ ਦੇ ਲਈ ਕੁਝ ਦਾਣੇ ਪਾਣੀ ਵਿੱਚ ਸੁੱਟੇ। ਹੰਸ ਨੇ ਖੁਸ਼ੀ ਨਾਲ ਉਹ ਖਾਧੇ ਤੇ ਚੁੱਪਚਾਪ ਤੁਰਦਾ ਰਿਹਾ। ਕਾਂ ਨੇ ਇਹ ਸਭ ਦੇਖਿਆ ਤੇ ਉਸ ਦੇ ਮਨ ਵਿੱਚ ਫਿਰ ਹਿਰਸ ਜਾਗੀ। ਮੈਂ ਤਾਂ ਚਲਾਕੀ ਨਾਲ ਦਹੀਂ ਹਾਸਲ ਕੀਤਾ ਸੀ, ਪਰ ਇਹ ਹੰਸ ਬਿਨਾਂ ਕੁਝ ਕਹੇ ਹੀ ਲੋਕਾਂ ਦਾ ਪਿਆਰ ਜਿੱਤ ਲਿਆ। ਇਹ ਕਿਵੇਂ ਸੰਭਵ ਹੈ? ਸ਼ਾਮ ਨੂੰ ਜਦੋਂ ਦੋਵੇਂ ਮੁੜ ਮਿਲੇ ਤਾਂ ਕਾਂ ਨੇ ਹੰਸ ਨੂੰ ਪੁੱਛਿਆ, "ਭਰਾ, ਅੱਜ ਮੈਂ ਵੇਖਿਆ ਕਿ ਲੋਕ ਤੈਨੂੰ ਬਿਨਾਂ ਕੁਝ ਕੀਤੇ ਹੀ ਪਸੰਦ ਕਰਦੇ ਹਨ। ਤੂੰ ਤਾਂ ਕੋਈ ਚਲਾਕੀ ਵੀ ਨਹੀਂ ਕੀਤੀ ਸੀ, ਫਿਰ ਵੀ ਉਹਨਾਂ ਨੇ ਤੈਨੂੰ ਖਾਣਾ ਦਿੱਤਾ ਤੇ ਤਾਰੀਫ਼ ਕੀਤੀ। ਇਹ ਰਾਜ਼ ਕੀ ਹੈ?" ਹੰਸ ਨੇ ਹੌਲੀ ਆਵਾਜ਼ ਵਿੱਚ ਜਵਾਬ ਦਿੱਤਾ, "ਭਰਾ, ਰਾਜ਼ ਕੋਈ ਨਹੀਂ, ਇਹ ਸਿਰਫ਼ ਸੱਚਾਈ ਹੈ। ਜਦੋਂ ਮਨ ਵਿੱਚ ਕੋਈ ਲਾਲਚ ਨਹੀਂ ਹੁੰਦਾ, ਜਦੋਂ ਤੂੰ ਕਿਸੇ ਨੂੰ ਧੋਖਾ ਨਹੀਂ ਦਿੰਦਾ, ਤਾਂ ਤੇਰੀ ਸਾਦਗੀ ਆਪਣੇ ਆਪ ਹੀ ਲੋਕਾਂ ਦੇ ਦਿਲ ਜਿੱਤ ਲੈਂਦੀ ਹੈ। ਚਲਾਕੀ ਨਾਲ ਜੋ ਮਿਲਦਾ ਹੈ, ਉਹ ਥੋੜ੍ਹੇ ਸਮੇਂ ਲਈ ਹੁੰਦਾ ਹੈ, ਪਰ ਪਿਆਰ ਤੇ ਭਰੋਸਾ ਲੰਮੇ ਸਮੇਂ ਲਈ ਹੁੰਦਾ ਹੈ।" ਕਾਂ ਚੁੱਪ ਰਹਿ ਗਿਆ। ਉਸ ਦੇ ਮਨ ਵਿੱਚ ਖ਼ਿਆਲ ਆਇਆ, ਸ਼ਾਇਦ ਹੰਸ ਸਹੀ ਕਹਿੰਦਾ ਹੈ, ਪਰ ਕੀ ਮੇਰੇ ਵਰਗੇ ਕਾਲੇ ਪੰਛੀ ਨੂੰ ਕੋਈ ਬਿਨਾਂ ਚਲਾਕੀ ਦੇ ਪਿਆਰ ਕਰੇਗਾ? ਇਹ ਸਵਾਲ ਉਸ ਦੇ ਮਨ ਵਿੱਚ ਖਾਂਦਾ ਰਿਹਾ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।